First battle, Battle of Sonipat. Battle of Sonipat, Battle of Sonipat. ਤਾਂ ਲਿਖੋ ਕਦੋਂ ਹੋਈ? 1708 ਦੇ ਵਿੱਚ। ਬੈਟਲ ਆਫ ਸੋਨੀਪਤ ਕਦੋਂ ਹੋਈ? 1708 ਦੇ ਵਿੱਚ, ਅਗੇਂਸਟ ਵਜ਼ੀਰ ਖਾਨ, ਨਾਲ ਲਿਖਾਂਗੇ ਫੋਰਸ। ਵਜ਼ੀਰ ਖਾਨ ਦੀ ਫੋਰਸ ਲੜੀ ਸੀ। ਦੇਖੋ, ਵਜ਼ੀਰ ਖਾਨ ਖੁਦ ਚੱਲ ਕੇ ਨਹੀਂ ਆਇਆ ਸੀ। ਜੋ ਵਜ਼ੀਰ ਖਾਨ ਆਏਗਾ ਆਪ, ਉਹ ਚੱਪੜ ਚਿੜੀ ਦੀ ਬੈਟਲ ਵਿੱਚ ਆਏਗਾ। ਠੀਕ ਹੈ? ਤਾਂ ਬੰਦਾ ਸਿੰਘ ਬਹਾਦਰ ਦੀ ਪਹਿਲੀ ਲੜਾਈ ਸੀ ਬੈਟਲ ਆਫ ਸੋਨੀਪਤ। ਕਦੋਂ ਹੋਈ? 1708 ਦੇ ਵਿੱਚ, ਵਰਸਿਸ ਵਜ਼ੀਰ ਖਾਨ ਫੋਰਸ। ਤਾਂ ਇੱਕ ਚੀਜ਼ ਸੁਣ ਲਓ ਸਾਰੇ ਜਣੇ, ਸਾਰੇ ਜਣੇ ਸੁਣ ਲਓ, ਬੰਦਾ ਸਿੰਘ ਬਹਾਦਰ ਵੀ ਕੋਈ ਵੀ ਬੈਟਲ ਨਹੀਂ ਹਾਰੇ ਆਪਣੀ ਲਾਈਫ ਦੇ ਵਿੱਚ, ਐਕਸੈਪਟ ਵਨ। ਸਿਰਫ ਇੱਕ ਬੈਟਲ ਨੂੰ ਛੱਡ ਕੇ, ਜੋ ਲਾਸਟ ਬੈਟਲ ਹੋਏਗੀ ਗੁਰਦਾਸ ਨੰਗਲ ਦੀ ਬੈਟਲ, ਉਹਦੇ ਵਿੱਚ ਬੰਦਾ ਸਿੰਘ ਬਹਾਦਰ ਦੀ ਸਿਰਫ ਹਾਰ ਹੋਏਗੀ। ਉਸ ਤੋਂ ਇਲਾਵਾ ਬੰਦਾ ਸਿੰਘ ਬਹਾਦਰ ਸਾਰੀਆਂ ਬੈਟਲ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ, ਵਿਜੈ ਪ੍ਰਾਪਤ ਕੀਤੀ ਹੈ। ਤਾਂ ਕਿਸੇ ਬੱਚੇ ਨੇ ਮੇਰੇ ਤੋਂ ਪੁੱਛਣਾ ਨਹੀਂ ਬਾਰ-ਬਾਰ ਵੀ ਸਰ ਕੌਣ ਜਿੱਤਿਆ ਹੈ ਬੈਟਲ, ਕੌਣ ਹਾਰਿਆ। ਤਾਂ ਇੱਕ ਬੈਟਲ ਲਾਸਟ ਵਾਲੀ ਨੂੰ ਛੱਡ ਕੇ ਬੰਦਾ ਸਿੰਘ ਬਹਾਦਰ ਦੀ ਸਾਰੀਆਂ ਬੈਟਲ ਵਿੱਚ ਵਿਜੈ, ਜਿੱਤ ਹੋਣੀ ਹੈ। ਤਾਂ ਲੋ ਜੀ, ਬੰਦਾ ਸਿੰਘ ਬਹਾਦਰ ਦੀ ਪਹਿਲੀ ਜਿੱਤ ਸੋਨੀਪਤ ਤੇ ਹੋ ਰਹੀ ਹੈ। ਪੰਜਾਬ ਦੇ ਵਿੱਚ ਖਾਲਸੇ ਦਾ ਆਪਣਾ ਫਲੈਗ, ਠੀਕ ਹੈ, ਝੰਡਾ ਲਹਿਰਾਇਆ ਜਾ ਰਿਹਾ ਹੈ। ਤਾਂ ਵਜ਼ੀਰ ਖਾਨ ਦੀ ਫੌਜ ਨੂੰ ਆਪਣਾ ਕੀ ਪੈ ਗਈਆਂ ਭਾਜੜਾਂ। ਨੈਕਸਟ ਲਿਖੋ battle student, Battle of Samana. ਸਮਾਣੇ ਦੀ ਲੜਾਈ 1709 ਦੇ ਵਿੱਚ ਹੋਈ। ਬੈਟਲ ਆਫ ਸਮਾਣਾ 1709 ਦੇ ਵਿੱਚ, ਅਗੇਂਸਟ ਫਿਰ ਤੋਂ ਲਿਖੋ ਵਜ਼ੀਰ ਖਾਨ ਫੋਰਸ। ਅਗੇਂਸਟ ਫਿਰ ਤੋਂ ਲਿਖੋ ਵਜ਼ੀਰ ਖਾਨ ਫੋਰਸ। ਤਾਂ ਇੱਕ ਕੁਐਸਚਨ ਤਿਆਰ ਕਰ ਲਿਓ। ਸਮਾਣੇ ਨੂੰ ਜੱਲਾਦਾਂ ਦੀ ਧਰਤੀ ਕਹਿੰਦੇ ਸੀ। ਤਾਂ 9th Guru ji ਨੂੰ ਜਿਹਨੇ ਸ਼ਹੀਦ ਕੀਤਾ ਸੀ, ਜੱਲਾਦ ਕਿਹੜਾ ਸੀ? ਜਲਾਲੂਦੀਨ। ਆਪਾਂ ਲਾਸਟ ਲੈਕਚਰ ਵਿੱਚ ਕਰਕੇ ਆਏ ਹੋਏ ਹਾਂ। ਤਾਂ ਜਲਾਲੂਦੀਨ ਨੂੰ ਸਮਾਣੇ ਦੇ ਵਿੱਚੋਂ ਕੈਪਚਰਡ, ਫੜ ਕੇ ਬੰਦਾ ਸਿੰਘ ਬਹਾਦਰ ਨੇ ਸ਼ਹੀਦ ਮਾਰਿਆ ਸੀ। ਉਸ ਤੋਂ ਬਾਅਦ ਹੁਣੇ ਆਪਾਂ ਕੀਤਾ ਹੈ, ਸਮਾਣੇ ਵਿੱਚ ਦੋ ਭਰਾ ਜੱਲਾਦ ਰਹਿੰਦੇ ਸੀ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ। ਬੰਦਾ ਸਿੰਘ ਬਹਾਦਰ ਨੇ ਦੋਨਾਂ ਭਰਾਵਾਂ ਨੂੰ ਫੜ ਕੇ ਉਹਨਾਂ ਨੂੰ ਵੀ ਮੌਤ ਦੇ ਘਾਟ ਉਤਾਰਿਆ। ਉਹਨਾਂ ਦਾ ਫਾਲਟ ਕੀ ਸੀ? ਤੁਹਾਨੂੰ ਮੈਂ ਲਿਖਵਾਇਆ ਹੋਇਆ ਲਾਸਟ ਲੈਕਚਰ ਵਿੱਚ, ਠੀਕ ਹੈ। ਜਲਾਲੂਦੀਨ ਨੇ 9th ਗੁਰੂ ਨੂੰ ਸ਼ਹੀਦ ਕੀਤਾ ਸੀ ਔਰੰਗਜ਼ੇਬ ਦੇ ਕਹਿਣ ਤੇ, ਤੇ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਨੇ ਵਜ਼ੀਰ ਖਾਨ ਦੇ ਕਹਿਣ ਤੇ, ਅੱਜ ਹੀ ਆਪਾਂ ਕੀਤਾ ਹੈ, ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ। ਸਮਝ ਗਏ ਸਾਰੇ ਜਣੇ? ਕਲੀਅਰ ਹੈ? ਤਾਂ ਸਮਾਣੇ ਨੂੰ ਜੱਲਾਦਾਂ ਦੀ ਧਰਤੀ ਕਹਿੰਦੇ ਸੀ ਕਿਸੇ ਟਾਈਮ। ਇੱਥੇ ਤੱਕ ਲਿਖ ਲਿਆ ਸਾਰਿਆਂ ਨੇ? ਯੈਸ ਔਰ ਨੋ?
ਹਾਂਜੀ, ਬੈਟਲ ਆਫ ਸਮਾਣਾ 1709 ਵਿੱਚ ਹੋਈ ਸੀ ਜੀ। ਅੱਗੇ ਦੇਖੋ, next battle important, Battle of Sadhora. Battle of Sadhora, Battle of Sadhora ਕਦੋਂ ਹੋਈ ਸਟੂਡੈਂਟ? ਲਿਖੋ 1710 ਦੇ ਵਿੱਚ। ਦੇਖੋ, 1 1 ਪਲੱਸ ਹੀ ਕਰ ਰਹੇ ਹਾਂ ਆਪਾਂ, 1708, ਫਿਰ 9, ਫਿਰ 10। ਤਾਂ ਬੈਟਲ ਆਫ ਸਢੌਰਾ ਕਦੋਂ ਹੋਈ? 1710 ਦੇ ਵਿੱਚ। ਇਹ ਕਿਸ ਦੇ ਖਿਲਾਫ ਹੋਈ? ਲਿਖੋ students, against Wazir Khan force, versus Wazir Khan force. ਤਾਂ ਸਟੂਡੈਂਟ, ਇਸ ਬੈਟਲ ਤੋਂ ਬਾਅਦ ਬੰਦਾ ਸਿੰਘ ਬਹਾਦਰ ਨੇ ਇੱਕ ਸਿਸਟਮ ਨੂੰ ਖਤਮ ਕੀਤਾ ਸੀ, ਜੋ ਕਿ ਇਹ ਮੁਗਲ 1/3 ਕਿਸਾਨ ਦਾ, ਫਾਰਮਰਸ ਦਾ ਹਿੱਸਾ ਆਪਣੇ ਕੋਲ ਲੈਂਦੇ ਸੀ। ਤਾਂ ਉਸ ਸਿਸਟਮ ਦਾ ਨਾਮ ਸੀ ਜ਼ਮੀਨਦਾਰੀ ਸਿਸਟਮ। ਤਾਂ ਲਿਖੋ, ਇਸ ਬੈਟਲ ਤੋਂ ਬਾਅਦ ਬੰਦਾ ਸਿੰਘ ਬਹਾਦਰ ਨੇ ਜ਼ਮੀਨਦਾਰੀ ਪ੍ਰਥਾ ਨੂੰ, ਸਿਸਟਮ ਨੂੰ ਖਤਮ ਕੀਤਾ ਸੀ। ਤਾਂ ਪੇਪਰ ਵਿੱਚ ਪੁੱਛਦਾ ਹੈ ਸਿਰਫ ਕਿ ਜ਼ਮੀਨਦਾਰੀ ਸਿਸਟਮ ਨੂੰ ਸਭ ਤੋਂ ਪਹਿਲੀ ਵਾਰੀ ਖਤਮ ਕਿਸਨੇ ਕੀਤਾ? ਆਪਸ਼ਨ ਪਾ ਦੇਗਾ ਮਹਾਰਾਜਾ ਰਣਜੀਤ ਸਿੰਘ, ਗੁਰੂ ਗੋਬਿੰਦ ਸਿੰਘ। ਰਾਈਟ ਆਨਸਰ ਆਏਗਾ ਬਾਬਾ ਬੰਦਾ ਸਿੰਘ ਬਹਾਦਰ ਨੇ ਸਭ ਤੋਂ ਪਹਿਲੀ ਵਾਰੀ ਜ਼ਮੀਨਦਾਰੀ ਸਿਸਟਮ ਨੂੰ ਖਤਮ ਕੀਤਾ ਸੀ, ਅਬੋਲਿਸ਼ ਕੀਤਾ ਸੀ। ਤਾਂ ਸਭ ਨੂੰ ਪਤਾ ਜ਼ਮੀਨਦਾਰੀ ਸਿਸਟਮ ਕੀ ਹੁੰਦਾ ਹੈ, ਜੋ ਕੀ ਹੈ ਆਪ ਪੈਸੇ ਖਾਂਦੇ ਸੀ ਉਹ, ਠੀਕ ਹੈ। ਤਾਂ ਇੰਨਾ ਯਾਦ ਰੱਖਣਾ ਵੀ ਜ਼ਮੀਨਦਾਰੀ ਸਿਸਟਮ ਨੂੰ ਸਭ ਤੋਂ ਪਹਿਲੀ ਵਾਰੀ ਖਤਮ, ਅਬੋਲਿਸ਼ ਕਿਹਨੇ ਕੀਤਾ? ਤਾਂ that was ਬਾਬਾ ਬੰਦਾ ਸਿੰਘ ਬਹਾਦਰ। ਤਾਂ ਸਟੂਡੈਂਟ, ਲਾਈਫ ਦਾ ਜੋ ਮੇਨ ਮੋਟਿਵ ਸੀ ਨੰਦੇੜ ਤੋਂ ਪੰਜਾਬ ਆਉਣ ਦਾ ਬੰਦਾ ਸਿੰਘ ਬਹਾਦਰ ਦਾ, ਸਭ ਤੋਂ ਇੰਪੋਰਟੈਂਟ ਬੈਟਲ ਲਿਖੋ, ਜੋ ਵੇਰਕਾ ਵਿੱਚ ਵੀ ਕੁਐਸਚਨ ਆਇਆ ਸੀ। ਲਿਖੋ ਬੈਟਲ ਆਫ ਚੱਪੜ ਚਿੜੀ, ਚੱਪੜ ਚਿੜੀ ਦਾ ਜੰਗ, ਚੱਪੜ ਚਿੜੀ ਦੀ ਲੜਾਈ ਪੰਜਾਬੀ ਚ ਵੀ ਲਿਖ ਲਓ, ਇੰਪੋਰਟੈਂਟ ਹੈ। ਤਾਂ ਸਟੂਡੈਂਟ, ਬੈਟਲ ਆਫ ਚੱਪੜ ਚਿੜੀ ਕਦੋਂ ਹੋਈ? 22 ਮਈ 1710। ਤਾਂ ਕੁਝ ਬੁੱਕਸ ਦੇ ਵਿੱਚ 12 ਮਈ ਵੀ ਲਿਖਿਆ ਹੋਇਆ ਹੈ, 12 ਮਈ। ਵੈਸੇ ਪੇਪਰ ਤਾਂ ਮੰਥ ਆਂਦਾ ਹੀ ਨਹੀਂ ਹੈ, ਸਿਰਫ ਈਅਰ ਹੀ ਆਂਦਾ ਹੈ। ਤਾਂ ਲਿਖ ਲਓ 22 ਮਈ 1710। ਤੇ ਕੁਝ ਬੁੱਕਸ ਦੇ ਵਿੱਚ 12 ਮਈ ਵੀ ਲਿਖਿਆ ਹੋਇਆ ਹੈ। ਤਾਂ ਬੈਟਲ ਆਫ ਚੱਪੜ ਚਿੜੀ ਕਦੋਂ ਹੋਈ? 22 ਮਈ 1710, 1710 ਦੇ ਵਿੱਚ, ਠੀਕ ਹੈ ਸਟੂਡੈਂਟ। ਤਾਂ ਸਟੂਡੈਂਟ, ਇਹਦੇ ਆਪਣੇ ਇਸ ਬੈਟਲ ਵਿੱਚ ਕੌਣ ਲੜਿਆ ਸੀ? ਲਿਖੋ ਅਗੇਂਸਟ ਵਜ਼ੀਰ ਖਾਨ। ਖੁਦ ਹਾਥੀ ਤੇ ਬੈਠ ਕੇ ਆਇਆ ਸੀ। ਤਾਂ ਲਿਖੋ against Wazir Khan, as a commander ਬਣ ਕੇ ਆਪਣੀ ਫੌਜ ਨਾਲ ਇਸ ਚੱਪੜ ਚਿੜੀ ਦੇ ਮੈਦਾਨ ਵਿੱਚ ਲੜਿਆ ਸੀ। ਇਹ ਮੈਦਾਨ ਹੈ, ਠੀਕ ਹੈ, ਵਜ਼ੀਰ ਖਾਨ। ਇਸ ਬੈਟਲ ਵਿੱਚ ਲਿਖ ਲਓ, ਅਗੇਂਸਟ ਵਰਸਿਸ ਕੌਣ ਲੜਿਆ ਸੀ? ਵਜ਼ੀਰ ਖਾਨ। ਤਾਂ ਲਿਖੋ ਨੈਕਸਟ ਨੋਟ ਬਣਾ ਕੇ ਸਟੂਡੈਂਟ, ਇਸ ਬੈਟਲ ਵਿੱਚ ਕੀ ਹੋਇਆ? Wazir Khan was died in this battle. ਤਾਂ ਵਜ਼ੀਰ ਖਾਨ ਪਾਪੀ ਮਾਰਿਆ ਗਿਆ ਇਸ ਜੰਗ ਦੇ ਵਿੱਚ, ਯੁੱਧ ਦੇ ਵਿੱਚ। ਲਿਖੋ ਧਿਆਨ ਦੇ ਨਾਲ, Wazir Khan was died in this battle. ਹਾਂਜੀ, 22 ਮਈ 1710, ਮਨਵੀਰ ਸਿੰਘ ਜੀ, 22nd ਮਈ 1710। ਤਾਂ ਸਟੂਡੈਂਟ, ਵੇਰਕਾ ਵਿੱਚ question C, A option Gurdas Nangal, B option Sadhora, C option Sonipat and D option Chappar Chiri. Question Ki C? Which of the following battle Wazir Khan was died? ਤਾਂ ਬੋਲੋ ਆਨਸਰ ਕੀ ਆਏਗਾ? ਬਿਲਕੁਲ, ਤਾਂ ਯਾਦ ਰੱਖਣਾ, ਚੱਪੜ ਚਿੜੀ ਦੀ ਲੜਾਈ ਵਿੱਚ ਵਜ਼ੀਰ ਖਾਨ ਪਾਪੀ ਮਾਰਿਆ ਗਿਆ। ਤਾਂ ਨੈਕਸਟ ਲਿਖੋ, ਪੰਜਾਬ ਗਵਰਨਮੈਂਟ ਨੇ ਬਾਬਾ ਬੰਦਾ ਸਿੰਘ ਬਹਾਦਰ ਦੀ ਵਿਕਟਰੀ, ਫਤਿਹ ਦੇ ਨਾਮ ਦੇ ਉੱਪਰ, ਮੈਮਰੀ ਉੱਪਰ ਇੱਕ ਯਾਦਗਾਰ ਬਣਾਈ ਹੋਈ ਹੈ, ਉਹਦਾ ਨਾਮ ਹੈ ਫਤਿਹ ਬੁਰਜ ਮੀਨਾਰ। ਤਾਂ ਆਪਾਂ ਲਿਖਾਂਗੇ, Punjab government established Fateh Burj Minar at Chappar Chiri village. ਅੱਜ ਕੱਲ ਪਿੰਡ ਬਣ ਗਿਆ ਏ, ਪਹਿਲਾਂ ਮੈਦਾਨ ਸੀ। ਐਟ ਚੱਪੜ ਚਿੜੀ ਵਿਲੇਜ, ਕਿੱਥੇ ਹੈ? ਡਿਸਟ੍ਰਿਕਟ ਮੋਹਾਲੀ। ਜੇ ਕਦੀ ਗਏ ਮੋਹਾਲੀ ਤਾਂ ਚੱਪੜ ਚਿੜੀ ਪਿੰਡ ਵਿੱਚ ਇਹ ਮੀਨਾਰ ਦੇਖ ਕੇ ਆਇਓ। ਬੰਦਾ ਸਿੰਘ ਬਹਾਦਰ ਦੀ ਵਿਕਟਰੀ ਹੈ ਜੋ ਵਜ਼ੀਰ ਖਾਨ ਦੇ ਉੱਪਰ ਪ੍ਰਾਪਤ ਕੀਤੀ ਸੀ, ਵਜ਼ੀਰ ਖਾਨ ਦੇ ਉੱਪਰ ਫਤਿਹ, ਜਿੱਤ ਪ੍ਰਾਪਤ ਕੀਤੀ ਸੀ, ਉਹਦਾ ਨਾਮ ਹੈ ਫਤਿਹ ਬੁਰਜ ਮੀਨਾਰ। ਤਾਂ ਪੰਜਾਬ ਗਵਰਨਮੈਂਟ ਨੇ ਇਹ ਫਤਿਹ ਬੁਰਜ ਮੀਨਾਰ ਬਣਾਈ ਹੈ ਬਾਬਾ ਬੰਦਾ ਸਿੰਘ ਬਹਾਦਰ ਦੀ ਫਤਿਹ ਦੇ ਉੱਪਰ, ਜਿੱਤ ਦੇ ਉੱਪਰ। ਇਸ ਮੀਨਾਰ ਦੀ ਹਾਈਟ ਕਿੰਨੀ ਹੈ? ਲਿਖ ਲਓ ਹਾਈਟ 100 ਮੀਟਰ ਟਾਲ, 100 ਮੀਟਰ ਉੱਚੀ ਹੈ ਇਹ ਮੀਨਾਰ, ਜਾਂ ਲਿਖੋ ਔਰ ਪਾ ਕੇ 328 ਫੀਟ। ਜਾਂ ਤਾਂ ਐਗਜ਼ਾਮੀਨਰ ਫੀਟ ਵਿੱਚ ਆਪਸ਼ਨ ਪਾਏਗਾ ਜਾਂ ਮੀਟਰ ਦੇ ਵਿੱਚ। ਤਾਂ ਯਾਦ ਰੱਖਣਾ ਹੈ, ਫਤਿਹ ਬੁਰਜ ਮੀਨਾਰ ਦੀ ਹਾਈਟ ਕਿੰਨੀ ਹੈ? 100 ਮੀਟਰ। ਲਿਖ ਲਓ ਧਿਆਨ ਦੇ ਨਾਲ। ਜੋ ਬੱਚੇ ਮੋਹਾਲੀ ਜਾ ਰਹੇ ਆ ਪੇਪਰ ਦੇਣ ਪਟਵਾਰੀ ਦਾ, ਆਉਣ ਲੱਗੇ ਦੇਖ ਕੇ ਆਇਓ, ਆਪਣਾ ਬਿਲਕੁਲ ਨੇੜੇ ਹੀ ਹੋਏਗੀ।
ਹੈਰੀ ਗਰੇਵਾਲ, ਸਾਡੇ ਘਰ ਦੇ ਨੇੜੇ ਹੀ ਹੈ। ਚਲੋ, ਜਦੋਂ ਆਵਾਂਗੇ ਮਿਲ ਕੇ ਜਾਵਾਂਗੇ ਤੁਹਾਨੂੰ ਵੀ ਤੇ ਬੰਦਾ ਸਿੰਘ ਬਹਾਦਰ ਦੀ ਮੀਨਾਰ ਨੂੰ ਵੀ। ਲਿਖ ਲਿਆ ਸਾਰਿਆਂ ਨੇ, ਯੈਸ ਔਰ ਨੋ? ਤਾਂ ਪੇਪਰ ਵਿੱਚ ਪੁੱਛੇਗਾ ਫਤਿਹ ਬੁਰਜ ਕਿੱਥੇ ਹੈ? ਤੁਹਾਨੂੰ ਪਹਿਲਾਂ ਵੀ ਲਿਖਵਾਇਆ ਜਦੋਂ ਆਪਾਂ ਡਿਵੀਜ਼ਨ ਤੇ ਡਿਸਟ੍ਰਿਕਟ ਕਰਕੇ ਆਏ ਸੀ, ਮੁਹਾਲੀ ਦੇ ਵਿੱਚ ਹੈ, ਠੀਕ ਹੈ। ਪਿੰਡ ਕਿਹੜਾ ਪੁੱਛੇਗਾ? ਚੱਪੜ ਚਿੜੀ। ਇਸ ਮੀਨਾਰ ਦੀ ਹਾਈਟ ਕਿੰਨੀ ਹੈ? ਤਾਂ 100 ਮੀਟਰ। ਚਲੋ, ਆਪਾਂ ਗੱਲ ਕਰ ਰਹੇ ਸੀ ਮਾਈਂਡ ਬਾਰੇ, ਠੀਕ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ ਸੀ ਖਾਲਸੇ ਦਾ ਬੰਦਾ ਬਣ ਕੇ ਰਹਿਣਾ, ਪਰਮਾਤਮਾ ਦਾ ਬੰਦਾ ਬਣ ਕੇ ਰਹਿਣਾ ਹੈ, ਮਨ ਵਿੱਚ ਅਹੰਕਾਰ, ਈਗੋ ਨਹੀਂ ਕਰਨੀ। ਤਾਂ ਹੁਣ ਦੇਖੋ, ਇੱਕ ਛੋਟਾ ਜਿਹਾ ਬੰਦਾ ਹੁੰਦਾ ਹੈ, ASI ਲੱਗ ਜੇ, ਸਬ ਇੰਸਪੈਕਟਰ ਲੱਗ ਜੇ, ਤਾਂ ਹੀ ਆਪਣੇ ਮਨ ਵਿੱਚ ਈਗੋ ਆ ਜਾਂਦੀ ਹੈ। ਬਟ ਬੰਦਾ ਸਿੰਘ ਬਹਾਦਰ ਨੇ ਪੂਰੇ ਪੂਰੇ ਸ਼ਹਿਰ, ਪ੍ਰੋਵਿੰਸਿਸ, ਰਿਆਸਤਾਂ ਉੱਪਰ ਕਬਜ਼ੇ ਕੀਤੇ ਹੈ। ਸੋਨੀਪਤ, ਸਢੌਰਾ, ਕੈਥਲ, ਆਪਾਂ ਮੇਨ ਮੇਨ ਲਿਖੇ ਹੈ ਜੋ ਆਂਦੇ ਪੇਪਰ 'ਚ, ਹੋਰ ਬਹੁਤ ਸਾਰੇ ਸੀ। ਤੇ ਪੰਜਾਬ ਦਾ ਹੈੱਡ ਵਜ਼ੀਰ ਖਾਨ ਮਾਰਿਆ ਗਿਆ। ਤਾਂ ਬੰਦਾ ਸਿੰਘ ਬਹਾਦਰ ਦੇ ਮਨ ਵਿੱਚ ਵੀ ਅਹੰਕਾਰ, ਈਗੋ ਆ ਗਈ ਕਿ ਇਹ ਵਿਕਟਰੀ ਸ਼ਾਇਦ, ਇਹ ਜਿੱਤ ਸ਼ਾਇਦ ਮੇਰੇ ਕਰਕੇ ਹੋਈ ਹੈ। ਉਹ ਭੁੱਲ ਗਏ ਵੀ ਇਹ ਤਾਂ ਇੱਕ ਮੈਜੋਰਟੀ ਕਰਕੇ ਸੀ, ਆਪਾਂ ਨੰਦੇੜ ਤੋਂ ਇਕੱਠੇ ਆਏ ਸੀ, ਉਸ ਤੋਂ ਬਾਅਦ ਹੀ ਸਾਡੀ ਇਹ ਵਿਕਟਰੀ, ਆਪਣੀ ਜਿੱਤ ਸਫਲ ਹੋਈ ਹੈ। ਉਹ ਭੁੱਲ ਗਏ, ਉਹਨਾਂ ਦੇ ਆਪਣੇ ਮਨ 'ਚ ਆ ਗਿਆ ਕਿ ਮੇਰੇ ਕਰਕੇ ਜਿੱਤ ਹੋਈ ਹੈ। ਤਾਂ ਉਹਨਾਂ ਤੇ ਇੱਕ ਬੜਾ ਵੱਡਾ ਕੁਕਰਮ ਹੋ ਗਿਆ। ਉਹਨਾਂ ਨੇ ਖਾਲਸੇ ਪੰਥ ਦਾ ਇੰਟਰੋ ਵਰਡ ਹੀ ਚੇਂਜ ਕਰਤਾ। ਖਾਲਸੇ ਪੰਥ ਦੀ ਵਿਸ਼, ਇੰਟਰੋ ਵਰਡ ਸੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਖਾਲਸਾ ਵਾਹਿਗੁਰੂ ਦਾ ਹੈ ਤੇ ਵਾਹਿਗੁਰੂ ਦੀ ਹਮੇਸ਼ਾ ਫਤਿਹ ਹੁੰਦੀ ਹੈ ਜੋ ਉਹਦੇ ਆਪਣਾ ਇੰਸਟਰਕਸ਼ਨ ਫੋਲੋ ਕਰਦਾ ਹੈ। ਤਾਂ ਬੰਦਾ ਸਿੰਘ ਬਹਾਦਰ ਨੇ ਮਾੜਾ ਕੰਮ ਕੀ ਕੀਤਾ? ਖਾਲਸੇ ਦਾ ਇੰਟਰੋ ਵਰਡ ਚੇਂਜ ਕਰਤਾ ਤੇ ਨਾਮ ਰੱਖਤਾ। ਬਿਲਕੁਲ, ਯਾਦਵਿੰਦਰ ਕੌਰ ਜੀ ਦਾ ਮੈਸੇਜ ਸਭ ਤੋਂ ਪਹਿਲਾਂ ਆਇਆ ਹੈ ਵੀ ਅਸੀਂ ਅੱਜ ਤੋਂ ਬਾਅਦ ਬੋਲਾਂਗੇ ਫਤਿਹ ਦਰਸ਼ਨ ਕੀ। ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਨਹੀਂ ਬੋਲਾਂਗੇ। ਜਦੋਂ ਅਸੀਂ ਆਪਸ ਵਿੱਚ ਮੀਟ ਕਰਾਂਗੇ ਤਾਂ ਅਸੀਂ ਬੋਲਾਂਗੇ ਫਤਿਹ ਦਰਸ਼ਨ ਕੀ। ਇਸ ਤੋਂ ਬਾਅਦ ਜੋ ਆਪਣੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਫੋਲੋਵਰ ਸੀ, ਸਿੱਖ ਸੀ, ਉਹਨਾਂ ਨੇ ਦੇਖਿਆ ਕਿ ਬੰਦਾ ਸਿੰਘ ਬਹਾਦਰ ਹੁਣ ਆਪਣਾ ਵਿਗੜ ਗਿਆ ਹੈ, ਇਹ ਹੁਣ ਖਾਲਸੇ ਪੰਥ ਦੇ ਅੰਡਰ ਨਹੀਂ ਚੱਲ ਰਿਹਾ, ਇਹਨਾਂ ਨੂੰ ਛੱਡ ਦੇਣਾ ਹੀ ਠੀਕ ਹੈ। ਤਾਂ ਖਾਲਸੇ ਪੰਥ ਦੇ ਵਿੱਚ ਫੁੱਟ ਪੈ ਗਈ ਤੇ ਖਾਲਸਾ ਦੋ ਗਰੁੱਪ ਦੇ ਵਿੱਚ ਡਿਵਾਈਡ ਹੋ ਗਿਆ। ਤਾਂ ਆਪਣਾ ਇੱਕ ਬਣ ਗਿਆ ਬਦਈ ਖਾਲਸਾ, ਬੰਦਾ ਸਿੰਘ ਬਹਾਦਰ ਵਾਲਾ, ਇੱਕ ਸੈਕਿੰਡ ਵਨ ਬਣ ਗਿਆ ਤੱਤ ਖਾਲਸਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵਾਲਾ। ਤਾਂ ਆਪਾਂ ਲਿਖਾਂਗੇ next, after this battle Khalsa had divided into two groups. ਆਰਾਮ ਨਾਲ ਲਿਖੋ, after this battle Khalsa had divided into two groups. First ਲਿਖੋ ਬਦਈ ਖਾਲਸਾ, ਸੈਕਿੰਡ ਲਿਖੋ ਤੱਤ ਖਾਲਸਾ। ਇਹਦੇ ਵਿੱਚ ਸਿਰਫ ਦੋ ਕੁਐਸਚਨ ਤਿਆਰ ਕਰਨੇ ਆ, ਕੋਈ ਇੰਨੀ ਵੱਡੀ ਗੱਲ ਨਹੀਂ। ਇੱਕ ਬਣ ਗਿਆ ਬਦਈ ਖਾਲਸਾ, ਇਹਦੇ ਵਿੱਚ ਲਿਖੋ ਫੋਲੋਅਰਸ ਆਫ ਆਪਣਾ ਬੰਦਾ ਸਿੰਘ ਬਹਾਦਰ, ਨਾਮ ਤੋਂ ਹੀ ਪਤਾ ਚੱਲ ਰਿਹਾ ਯਾਰ, ਬਦਈ। ਇਸ 'ਚ ਲਿਖੋ ਫੋਲੋਅਰਸ ਆਫ ਬੰਦਾ ਸਿੰਘ ਬਹਾਦਰ, ਇਸ 'ਚ ਲਿਖੋ ਫੋਲੋਅਰਸ ਆਫ ਗੁਰੂ ਗੋਬਿੰਦ ਸਿੰਘ ਜੀ। ਬੜੇ ਆਰਾਮ ਨਾਲ ਲਿਖੋ। ਇਹਦੇ ਵਿੱਚ ਲਿਖੋ ਫੋਲੋਅਰਸ ਆਫ ਬੰਦਾ ਸਿੰਘ, ਇਸ 'ਚ ਲਿਖੋ ਫੋਲੋਅਰਸ ਆਫ ਗੁਰੂ ਗੋਬਿੰਦ ਸਿੰਘ ਜੀ। ਅੱਗੇ ਲਿਖੋ, Badai Khalsa wear red colour clothes। ਇਹ ਕੁਐਸਚਨ ਪੇਪਰ ਚ ਆਏਗਾ, ਉਹ ਵੀ ਹਾਈ ਲੈਵਲ ਦੇ ਐਗਜ਼ਾਮ। ਹੁਣ ਪਟਵਾਰੀ ਪਤਾ ਨਹੀਂ ਕਿਵੇਂ ਦਾ ਹੋਣਗੇ, ਰੱਖਣਗੇ ਲੈਵਲ। ਤਾਂ ਲਿਖੋ, ਬਦਈ ਖਾਲਸੇ ਵਾਲੇ ਲਾਲ ਰੰਗ ਦੇ ਕੱਪੜੇ ਪਾਉਂਦੇ ਸੀ। ਪੇਪਰ 'ਚ ਪੁੱਛੇਗਾ ਕਿ ਬਦਈ ਖਾਲਸੇ ਵਾਲੇ ਕਿਹੜੇ ਰੰਗ ਦੇ ਕੱਪੜੇ ਪਾਉਂਦੇ ਸੀ, ਤਾਂ ਆਨਸਰ ਆਏਗਾ ਰੈੱਡ ਕਲਰ। ਅੱਗੇ ਲਿਖੋ, ਤੱਤ ਖਾਲਸੇ ਵਾਲੇ ਬਲੂ ਕਲਰ ਦੇ ਕਲੋਥਸ ਵੇਅਰ ਕਰਦੇ ਸੀ, ਨੀਲੇ ਰੰਗ ਦੇ ਕੱਪੜੇ ਪਾਉਂਦੇ ਸੀ। ਅੱਜ ਵੀ ਦੇਖੋ ਨਿਹੰਗ ਸਿੰਘ ਆਪਾਂ ਦੇਖਦੇ ਹਾਂ, ਨੀਲੇ ਬਾਣੇ ਹੁੰਦੇ ਉਹਨਾਂ ਦੇ, ਜੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਰਿਚੁਅਲ ਨੂੰ ਫੋਲੋ ਕਰਦੇ ਆ। ਠੀਕ ਹੈ ਨਿਤਿਨ ਜੀ, ਉਹ ਆਪਣਾ ਬਾਅਦ ਚ ਹੈ। ਭਾਈ ਮਨੀ ਸਿੰਘ ਜੀ ਇਹਨਾਂ ਦਾ ਡਿਸਪਿਊਟ ਬਾਅਦ ਚ ਰਿਜ਼ੋਲਵ ਕਰਵਾ ਦੇਣਗੇ, ਬਾਅਦ ਚ ਇਹਨਾਂ ਦੀ ਸੁਲ੍ਹਾ ਹੋ ਜਾਏਗੀ। ਪਹਿਲਾਂ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਹੋ ਜਾਣੀ ਹੈ। ਜੇ ਸ਼ਾਇਦ ਇਹ ਕੰਮ ਨਾ ਹੁੰਦਾ, ਅੱਜ ਬੰਦਾ ਸਿੰਘ ਬਹਾਦਰ ਦਾ ਇਤਿਹਾਸ ਹੋਰ ਹੁੰਦਾ, ਆਪਾਂ ਕੁਝ ਹੋਰ ਪੜ੍ਹ ਰਹੇ ਹੁੰਦੇ। ਚਲੋ, ਸਮਾਂ ਬੜਾ ਬਲਵਾਨ ਹੈ, ਬਹੁਤ ਵੱਡੇ ਵੱਡੇ ਮਹਾਂਪੁਰਸ਼ਾਂ ਤੋਂ ਗਲਤੀ ਹੋ ਜਾਂਦੀ ਹੈ, ਤਾਂ ਆਪਾਂ ਤਾਂ ਫਿਰ ਵੀ ਆਮ ਇਨਸਾਨ ਆ। ਤਾਂ ਦੇਖੋ ਬੰਦਾ ਸਿੰਘ ਬਹਾਦਰ ਤੋਂ ਕਿੰਨਾ ਵੱਡਾ ਅਪਰਾਧ ਹੋ ਗਿਆ ਹੈ, ਠੀਕ ਹੈ। ਤਾਂ ਇਹ ਗੱਲ ਮੇਨ ਹੈ ਖਾਲਸੇ ਪੰਥ ਦਾ। ਅੱਛਾ, ਇਹ ਵੀ ਲਿਖ ਲਓ ਵੀ ਬਦਈ ਖਾਲਸੇ ਦੀ ਵਿਸ਼ ਕਿਹੜੀ ਸੀ? ਫਤਿਹ ਦਰਸ਼ਨ ਕੀ। ਬਦਈ ਖਾਲਸੇ ਵਾਲੇ, ਬਦਈ ਖਾਲਸੇ ਦੀ ਵਿਸ਼ ਕਿਹੜੀ ਸੀ? ਫਤਿਹ ਦਰਸ਼ਨ ਕੀ। ਤੇ ਆਪਣਾ ਤੱਤ ਖਾਲਸੇ ਵਾਲੇ ਦੀ ਵਿਸ਼ ਕਿਹੜੀ ਸੀ? ਆਪਾਂ ਨੂੰ ਪਤਾ ਹੀ ਹੈ, ਲਿਖ ਲਓ ਸ਼ਾਰਟ ਫਾਰਮ ਚ ਇਸ ਤਰ੍ਹਾਂ, ਠੀਕ ਹੈ। ਤੱਤ ਖਾਲਸੇ ਦੀ ਕਿਹੜੀ ਸੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਦਈ ਖਾਲਸੇ ਦੀ ਕਿਹੜੀ ਸੀ? ਫਤਿਹ ਦਰਸ਼ਨ ਕੀ। ਇਹ ਯਾਦ ਰੱਖ ਲੈਣਾ ਸਾਰਿਆਂ ਨੇ, ਐਗਜ਼ਾਮੀਨਰ ਦੀ ਮਰਜ਼ੀ ਹੈ, ਕੁਝ ਪੁੱਛ ਲੇਗਾ, ਠੀਕ ਹੈ, ਤਾਂ ਆਪਾਂ ਆਨਸਰ ਦੇ ਦਾਂਗੇ। ਚਲੋ ਸਟੂਡੈਂਟ, ਜਦੋਂ ਦੋ ਬੰਦੇ ਆਪਸ 'ਚ ਲੜ ਰਹੇ ਹੁੰਦੇ ਆ ਤਾਂ ਤੀਸਰਾ ਬੰਦਾ ਆਪਣਾ ਫਾਇਦਾ ਚੱਕ ਲੈਂਦਾ ਹੈ। ਤਾਂ ਦਿੱਲੀ ਦੇ ਵਿੱਚ ਉਸ ਸਮੇਂ ਦੇ ਵਿੱਚ ਫਾਰੂਕ ਫਾਰੂਕਸੀਅਰ ਬਾਦਸ਼ਾਹ ਇਹ ਸਾਰਾ ਕੁਝ ਦੇਖ ਰਿਹਾ ਹੈ ਵੀ ਖਾਲਸੇ ਪੰਥ ਦੇ ਵਿੱਚ ਫੁੱਟ ਪੈ ਚੁੱਕੀ ਹੈ, ਮੇਰਾ ਦਿੱਲੀ ਵਿੱਚ ਤਾਂ ਸਿੱਕਾ ਚੱਲ ਹੀ ਰਿਹਾ ਹੈ, ਜੇ ਮੈਂ ਆਪਣੀ ਫੌਜ ਤਿਆਰ ਕਰਕੇ ਪੰਜਾਬ ਜਾਵਾਂ ਤਾਂ ਪੰਜਾਬ ਵਿੱਚ ਬੰਦਾ ਸਿੰਘ ਬਹਾਦਰ ਨੂੰ ਅਰੈਸਟ ਕਰਕੇ ਮੇਰਾ ਪੰਜਾਬ ਦੇ ਉੱਪਰ ਵੀ ਸਿੱਕਾ ਚੱਲ ਸਕਦਾ ਹੈ, ਕਿਉਂਕਿ ਪੰਜਾਬ ਇੱਕ ਸੋਨੇ ਦੀ ਚਿੜੀ ਹੈ। ਇੱਕ ਬੰਦੇ ਨੂੰ ਉਹ ਹੁੰਦਾ ਲੋਭ, ਮੇਰਾ ਉੱਥੇ ਵੀ ਰਾਜ ਹੋ ਜੇ, ਉੱਥੇ ਵੀ ਰਾਜ ਹੋ ਜੇ। ਤਾਂ ਫਾਰੂਕਸੀਅਰ ਬਾਦਸ਼ਾਹ ਆਪਣੀ ਫੌਜ ਤਿਆਰ ਕਰਦਾ ਹੈ, ਤਾਂ ਕੀ ਹੈ, ਉਸ ਤੋਂ ਬਾਅਦ ਬੰਦਾ ਸਿੰਘ ਬਹਾਦਰ ਨਾਲ ਬੈਟਲ ਲੜਨ ਦੇ ਲਈ ਆ ਜਾਂਦਾ ਹੈ। ਤਾਂ ਨੈਕਸਟ ਬੈਟਲ ਆਪਾਂ ਲਿਖਾਂਗੇ ਬੈਟਲ ਆਫ ਲੋਹਗੜ੍ਹ, ਲੋਹਗੜ੍ਹ ਦੀ ਲੜਾਈ, ਬੈਟਲ ਆਫ ਲੋਹਗੜ੍ਹ। ਇਹ ਕਿਸ ਦੇ ਅਗੇਂਸਟ ਹੋਈ ਸੀ? ਲਿਖੋ ਫਾਰੂਕਸੀਅਰ। ਕਿਸ ਦੇ ਖਿਲਾਫ ਹੋਈ ਸੀ? ਫਾਰੂਖ ਸੀਅਰ, FARUKHSIER, Farrukh Siyar. ਠੀਕ ਹੈ, ਤਾਂ ਸਟੂਡੈਂਟ, ਇਸ ਬੈਟਲ ਵਿੱਚ ਕੌਣ ਹਾਰਿਆ ਸੀ? ਲਿਖੋ ਫਾਰੂਕਸੀਅਰ। ਬੰਦਾ ਸਿੰਘ ਬਹਾਦਰ ਨੇ ਫਾਰੂਕਸੀਅਰ ਨੂੰ ਹਰਾਤਾ ਸੀ। ਹੁਣ ਜਦੋਂ ਤੀਸਰਾ ਬੰਦਾ ਆਪਣਾ ਫਾਇਦਾ ਚੱਕਣ ਦੀ ਕੋਸ਼ਿਸ਼ ਕਰੇ ਤਾਂ ਦੋ ਦੁਸ਼ਮਣ ਵੀ ਆਪਸ 'ਚ ਮਿਲ ਜਾਂਦੇ ਐ ਵੀ ਤੀਸਰਾ ਬੰਦਾ ਫਾਇਦਾ ਕਿਉਂ ਚੱਕ ਰਿਹਾ ਹੈ, ਕਿਉਂਕਿ ਤੱਤ ਖਾਲਸੇ ਵਾਲੇ ਨੇ ਕਿਹਾ ਜੇ ਫਾਰੂਕਸੀਅਰ ਨੇ ਪੰਜਾਬ ਦੇ ਉੱਪਰ ਹਮਲਾ ਕਰਤਾ ਤਾਂ ਪੰਜਾਬ ਦੇ ਇਨੋਸੈਂਟ ਪੀਪਲ ਦਾ ਬੜਾ ਨੁਕਸਾਨ ਹੋਏਗਾ। ਸਾਡਾ ਆਪਸੀ ਇੱਕ, ਮੈਂ ਦੱਸ ਰਿਹਾ, ਠੀਕ ਹੈ, ਤਾਂ ਆਪਣਾ ਇੱਕ ਆਪਸੀ ਹਮਲਾ ਹੈ ਬਦਈ ਨਾਲ, ਆਪਣਾ ਬਦਈ ਖਾਲਸੇ ਦੇ ਤੱਤ ਖਾਲਸੇ ਵਾਲੇ ਨਾਲ। ਤੇ ਉਸ ਤੋਂ ਬਾਅਦ ਕੀ ਉਹਨਾਂ ਨੇ ਉਹਦਾ ਸਾਥ ਦਿੱਤਾ ਸੀ ਬਦਈ ਖਾਲਸੇ ਵਾਲਿਆਂ ਦਾ। ਬਦਈ ਖਾਲਸੇ ਵਾਲਿਆਂ ਦਾ ਕੀ ਹੈ, ਸਾਥ ਦਿੱਤਾ ਸੀ ਵੀ ਸਾਨੂੰ ਇਸ ਟਾਈਮ ਬੰਦਾ ਸਿੰਘ ਬਹਾਦਰ ਦਾ ਸਾਥ ਦੇਣਾ ਚਾਹੀਦਾ ਹੈ। ਠੀਕ ਹੈ, ਸਾਨੂੰ ਬੰਦਾ ਸਿੰਘ ਬਹਾਦਰ ਦਾ ਸਾਥ ਦੇਣਾ ਚਾਹੀਦਾ ਹੈ ਕਿਉਂਕਿ ਸਾਡਾ ਇਹ ਇੱਕ ਆਪਸੀ ਲੜਾਈ ਹੈ, ਅਸੀਂ ਬਾਅਦ ਵਿੱਚ ਰਿਜ਼ੋਲਵ ਕਰ ਲਾਂਗੇ। ਜੇ ਫਾਰੂਕਸੀਅਰ ਨੇ ਪੰਜਾਬ ਤੇ ਹਮਲਾ ਕਰਤਾ ਤਾਂ ਪੰਜਾਬ ਦੇ ਇਨੋਸੈਂਟ ਪੀਪਲ ਦਾ ਬੜਾ ਨੁਕਸਾਨ ਹੋਣਾ ਹੈ। ਤਾਂ ਦੇਖੋ 1710 ਵਿੱਚ ਹੋਈ ਸੀ ਇਹ ਆਪਣੇ ਬੈਟਲ ਆਫ ਲੋਹਗੜ੍ਹ, ਕਿਸ ਦੇ ਖਿਲਾਫ? ਫਾਰੂਕਸੀਅਰ ਦੇ। ਤਾਂ ਇਸ ਬੈਟਲ ਦੇ ਵਿੱਚ ਤੱਤ ਖਾਲਸਾ ਤੇ ਬਦਈ ਖਾਲਸਾ ਆਪਸ ਵਿੱਚ ਮਿਲ ਗਏ ਸੀ, ਤਾਂ ਫਾਰੂਕਸੀਅਰ ਨੂੰ ਹਰਾ ਕੇ ਬਾਹਰ ਭੇਜਿਆ ਸੀ। ਤਾਂ ਇਸ ਤੋਂ ਬਾਅਦ ਬੰਦਾ ਸਿੰਘ ਬਹਾਦਰ ਨੇ ਪੂਰੇ 5 ਸਾਲ ਪੰਜਾਬ ਦੇ ਉੱਪਰ ਰਾਜ ਸਿੱਕਾ ਚਲਾਇਆ ਸੀ। ਤਾਂ ਲਿਖੋ most important question, capital of Baba Banda Singh Bahadur, capital of BBSB। ਇਹ ਕੁਐਸਚਨ ਇੰਪੋਰਟੈਂਟ ਹੈ। ਲਿਖੋ ਲੋਹਗੜ੍ਹ, ਜਾਂ ਪੇਪਰ 'ਚ ਆਪਸ਼ਨ ਆਏਗੀ ਮੁਖਲਿਸਪੁਰ। ਵੈਸੇ ਤੁਸੀਂ ਲੋਹਗੜ੍ਹ ਯਾਦ ਰੱਖਿਓ, ਦੋ ਆਪਸ਼ਨ ਕਦੀ ਨਹੀਂ ਆਣਗੀਆਂ। ਠੀਕ ਹੈ, ਜੇ ਆਪਸ਼ਨ ਨਾ ਹੋਈ ਲੋਹਗੜ੍ਹ ਤਾਂ ਆਨਸਰ ਆਏਗਾ ਮੁਖਲਿਸਪੁਰ।
ਤਾਂ ਬੰਦਾ ਸਿੰਘ ਬਹਾਦਰ ਦੀ ਰਾਜਧਾਨੀ ਦਾ ਨਾਮ ਪੇਪਰ 'ਚ ਪੁੱਛਦੇ ਆ, ਵੈਰੀ ਵੈਰੀ ਇੰਪੋਰਟੈਂਟ, ਇਹ ਕੁਐਸਚਨ ਲਿਖ ਲਓ, ਪਟਵਾਰੀ ਵਿੱਚ ਆ ਸਕਦਾ ਹੈ। ਤਾਂ ਉਹਦਾ ਨਾਮ ਸੀ ਲੋਹਗੜ੍ਹ ਜਾਂ ਮੁਖਲਿਸਪੁਰ। ਠੀਕ ਹੈ, ਲਿਖ ਲਿਆ ਸਾਰਿਆਂ ਨੇ? ਯੈਸ ਔਰ ਨੋ? ਬੈਟਲ ਆਫ ਲੋਹਗੜ੍ਹ 1710 ਵਿੱਚ ਹੋਈ ਸੀ ਜੀ, ਮੈਂ ਲਿਖਿਆ ਬੋਰਡ ਤੇ, ਲਿਖ ਲਓ ਜੋ ਬੱਚੇ ਪੁੱਛ ਰਹੇ ਆ ਬਾਰ-ਬਾਰ। ਬੈਟਲ ਆਫ ਲੋਹਗੜ੍ਹ ਕਦੋਂ ਹੋਈ? 1710 ਦੇ ਵਿੱਚ। ਟਾਈਮ ਬੀਤ ਗਿਆ ਅੱਗੇ ਜਾ ਜਾ ਕੇ, ਦੇਖੋ ਜਦੋਂ 15 ਸਾਲ ਦੀ ਉਮਰ ਵਿੱਚ ਮਨ 'ਚ ਬੈਰਾਗ ਆ ਗਿਆ ਸੀ। 1710 ਵਿੱਚ ਹੋਈ ਸੀ ਜੀ ਬੈਟਲ ਆਫ ਲੋਹਗੜ੍ਹ। ਲਿਖਤਾ ਆਪਣਾ, ਬੋਲ ਤਾਂ ਦਿੱਤਾ ਕਿੰਨੀ ਵਾਰੀ। ਹਾਂਜੀ, ਲੋਹਗੜ੍ਹ ਅੱਜ ਕੱਲ ਕਿੱਥੇ ਹੈ? ਜਗਾਦਰੀ ਦੇ ਵਿੱਚ ਹੈ। ਅੱਜ ਕੱਲ ਇਹ ਆਪਣੀ ਜਗ੍ਹਾ ਕਿੱਥੇ ਰਹਿ ਗਈ? ਜਗਾਦਰੀ। ਇੱਕ ਲੋਹਗੜ੍ਹ ਅਨੰਦਪੁਰ ਸਾਹਿਬ ਦਾ ਕਿਲਾ ਵੀ ਹੈ, ਠੀਕ ਹੈ, ਇੱਕ ਲੋਹਗੜ੍ਹ ਅੰਮ੍ਰਿਤਸਰ ਦੇ ਵਿੱਚ ਵੀ ਹੈ, ਇੱਕ ਲੋਹਗੜ੍ਹ ਮੋਹਾਲੀ ਦੇ ਕੋਲ ਵੀ ਹੈ। ਜੋ ਇਹ ਵਾਲਾ ਲੋਹਗੜ੍ਹ ਤੁਹਾਨੂੰ ਲਿਖਾਇਆ ਕਿ ਬੰਦਾ ਸਿੰਘ ਬਹਾਦਰ ਦੀ ਕੈਪੀਟਲ ਸੀ, ਇਹ ਕਿੱਥੇ ਅੱਜ ਕੱਲ? ਜਗਾਦਰੀ ਦੇ ਵਿੱਚ ਹੈ, ਹਰਿਆਣੇ ਵਿੱਚ ਚਲਾ ਗਿਆ। ਤਾਂ ਸਟੂਡੈਂਟ ਦੇਖੋ, ਆਪਣਾ ਬੰਦਾ ਸਿੰਘ ਬਹਾਦਰ ਜਦੋਂ ਆਪਣਾ 15 ਸਾਲ ਦੀ ਉਮਰ 'ਚ ਬੈਰਾਗ ਆਇਆ ਸੀ, ਵਿਆਹ ਨਹੀਂ ਕਰਵਾਇਆ ਸੀ, ਬਾਅਦ 'ਚ ਆਪਣਾ ਕੀ ਹੈ ਭਗਤੀ ਕਰਨ ਲੱਗ ਗਏ ਸੀ ਸੰਨਿਆਸੀ ਗੁਰੂ ਬਣਾ ਕੇ। ਤਾਂ 15-20 ਸਾਲ ਭਗਤੀ ਕਰਦੇ ਰਹੇ ਕਿਉਂਕਿ ਵਿਆਹ ਹੀ ਨਹੀਂ ਕਰਵਾਇਆ ਇਹਨਾਂ ਨੇ। ਤਾਂ ਹੁਣ ਜਦੋਂ ਇੰਨੀ ਵਿਕਟਰੀ ਪ੍ਰਾਪਤ ਕੀਤੀ, ਮਨ 'ਚ ਈਗੋ ਆ ਗਈ, ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਮਨਾ ਵੀ ਕੀਤਾ ਸੀ ਵਿਆਹ ਨਹੀਂ ਕਰਵਾਉਣਾ। ਤਾਂ ਇੱਥੇ ਪੰਜਾਬ ਆ ਕੇ ਉਹਨਾਂ ਨੇ ਵਿਆਹ ਕਰਵਾ ਲਿਆ, ਉਹਨਾਂ ਦਾ ਇੱਕ ਬੇਟਾ ਵੀ ਹੋ ਗਿਆ ਅਜੈ ਸਿੰਘ, ਆਪਾਂ ਪਿੱਛੇ ਲਿਖ ਕੇ ਆ ਗਏ ਹਾਂ। ਸੁਸ਼ੀਲ ਕੌਰ ਉਹਨਾਂ ਦੀ ਵਾਈਫ ਸੀ, ਠੀਕ ਹੈ। ਤਾਂ ਉਸ ਤੋਂ ਬਾਅਦ ਆਪਣਾ ਕਾਫੀ ਟਾਈਮ ਬੀਤ ਗਿਆ, ਤਾਂ ਬੰਦਾ ਸਿੰਘ ਬਹਾਦਰ ਹੋਰ ਹੀ ਕੰਮ ਕਰਨ ਲੱਗ ਗਏ। ਇਹ ਆਪਣਾ ਬੁੱਕਸ ਲਿਖਿਆ, ਨੋਨ ਵੈਜ ਖਾਣ ਲੱਗ ਗਏ, ਹੋਰ ਹੀ ਐਸ਼ੋ ਪ੍ਰਸਤੀ ਦੇ ਵਿੱਚ ਆਪਣਾ ਪੈ ਗਏ। ਤਾਂ ਉਸ ਤੋਂ ਬਾਅਦ ਫਿਰ ਆਪਣਾ ਤੱਤ ਖਾਲਸੇ ਨੇ ਪੂਰਾ ਹੀ ਸਾਥ ਛੱਡਤਾ ਸੀ ਆਪਣਾ ਬਦਈ ਖਾਲਸੇ ਦਾ। ਤਾਂ ਉਸ ਤੋਂ ਬਾਅਦ ਪੂਰੇ 5 ਸਾਲਾਂ ਬਾਅਦ ਫਰੁਖਸੀਅਰ ਬਾਦਸ਼ਾਹ ਆਪਣੀ ਫੌਜ ਤਿਆਰ ਕਰਦਾ ਹੈ। ਤਾਂ ਇਸ ਵਾਰੀ ਸੋਚ ਕੇ ਆਂਦਾ ਹੈ ਵੀ ਜੋ ਮਰਜ਼ੀ ਹੋ ਜੇ, ਮੈਂ ਪੰਜਾਬ ਦੇ ਉੱਪਰ ਆਪਣਾ ਸਿੱਕਾ ਚਲਾਣਾ ਹੀ ਚਲਾਣਾ ਹੈ, ਜਿਵੇਂ ਕਿਵੇਂ ਬੰਦਾ ਸਿੰਘ ਬਹਾਦਰ ਨੂੰ ਅਰੈਸਟ ਕਰਕੇ ਪੰਜਾਬ ਦੇ ਉੱਪਰ ਮੈਂ ਰਾਜ ਕਰਾਂਗਾ। ਤਾਂ ਨੈਕਸਟ ਬੈਟਲ ਬੜੀ ਇੰਪੋਰਟੈਂਟ ਹੈ, ਧਿਆਨ ਨਾਲ ਲਿਖਾਂਗੇ ਆਪਾਂ, ਬੈਟਲ ਆਫ ਗੁਰਦਾਸ ਨੰਗਲ ਕਦੋਂ ਹੋਈ? ਇਨ 1715 ਦੇ ਵਿੱਚ। ਬੈਟਲ ਆਫ ਗੁਰਦਾਸ ਨੰਗਲ ਹਾਈਲਾਈਟ ਕਰ ਲਓ, ਦੋ ਕੁਐਸਚਨ ਬਣਨਗੇ ਇਹਦੇ ਵਿੱਚੋਂ, ਮੈਂ ਦੱਸਦਾ ਕਿਹੜੇ ਕੁਐਸਚਨ ਆਉਂਦੇ ਆ। ਬੈਟਲ ਆਫ ਗੁਰਦਾਸ ਨੰਗਲ ਕਦੋਂ ਹੋਈ? 1715। ਅਗੇਂਸਟ ਲਿਖੋ ਫਾਰੂਕ ਸੀਅਰ, ਅਗੇਂਸਟ ਫਾਰੂਖ ਸੀਅਰ। ਤਾਂ ਸਟੂਡੈਂਟ ਇਸ ਬੈਟਲ ਵਿੱਚ ਕੀ ਹੋਇਆ? ਲਿਖੋ, Farrukhsiyar have arrested BBSB, Farrukhsiyar had arrested BBSB, and went to Delhi. ਤਾਂ ਪੰਜਾਬ ਦੇ ਵਿੱਚ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕਰਕੇ ਕਿੱਥੇ ਲੈ ਗਏ ਆ? ਦਿੱਲੀ। ਹੁਣ ਆਪਾਂ ਦਿੱਲੀ ਚੱਲਦੇ ਹਾਂ, ਦਿੱਲੀ ਕੀ ਹੁੰਦਾ ਉੱਥੇ ਜਾ ਕੇ ਆਉਣਾ। ਤਾਂ ਲਿਖੋ, Farrukhsiyar had arrested Banda Singh Bahadur and went to Delhi. ਤਾਂ ਦਿੱਲੀ ਜਾ ਕੇ ਉਹੀ ਸਾਮ ਦਾਮ ਦੰਡ ਭੇਦ, ਪਹਿਲਾਂ ਲਾਲਚ ਦਿੱਤੇ, ਤੁਹਾਨੂੰ ਵਿਆਹ ਕਰਵਾ ਦਾਂਗੇ ਦੁਬਾਰਾ, ਇੰਨਾ ਰਾਜ ਮਿਲ ਜਾਏਗਾ, ਇੰਨੀ ਪੈਨਸ਼ਨ ਲਗਾ ਦਾਂਗੇ। ਜੇ ਬੰਦਾ ਸਿੰਘ ਬਹਾਦਰ ਚਾਹੁੰਦੇ ਤਾਂ ਸਭ ਕੁਝ ਅਸੈਪਟ ਕਰਕੇ ਐਸ਼ੋ ਆਰਾਮ ਨਾਲ ਜਿੰਦੇ, ਜੋ ਉਹਨਾਂ ਦੀ ਰਹਿੰਦੀ ਲਾਈਫ ਸੀ। ਬਟ ਉਹਨਾਂ ਨੇ ਪਸ਼ਚਾਤਾਪ ਕੀਤਾ ਵੀ ਮੇਰੇ ਤੋਂ ਗਲਤੀਆਂ ਹੋਈਆਂ, ਭੁੱਲਾਂ ਹੋਈਆਂ, ਮੈਂ ਮਾੜੇ ਕੰਮ ਕੀਤੇ ਆ, ਖਾਲਸੇ ਦਾ ਇੰਟਰੋਵਰਡ ਆਪਣਾ ਚੇਂਜ ਕੀਤਾ ਹੈ, ਤਾਂ ਅੱਜ ਮੇਰੀ ਹਾਰ ਹੋਈ ਹੈ, ਮੇਰੇ ਸਾਹਮਣੇ ਮੌਤ ਖੜੀ ਹੋਈ ਹੈ। ਜੇ ਮੈਂ ਇਹ ਕੰਮ ਨਾ ਕਰਦਾ, ਖਾਲਸੇ ਪੰਥ ਦਾ ਮੈਜੋਰਟੀ ਨਾਲ ਆਪਣਾ ਮਿਲ ਕੇ ਰਹਿੰਦਾ, ਤਾਂ ਅੱਜ ਮੈਂ ਪੂਰੇ ਪੰਜਾਬ ਦੇ ਉੱਪਰ ਰਾਜ ਕਰਨਾ ਸੀ। ਮੈਂ ਪਹਿਲਾਂ ਵੀ ਬੜੀਆਂ ਆਪਣੀ ਜਿੱਤ ਪ੍ਰਾਪਤ ਕੀਤੀ ਸੀ, ਸੋਨੀਪਤ ਦੀ, ਲੋਹਗੜ੍ਹ ਦੀ, ਠੀਕ ਹੈ, ਤੇ ਮੈਨੇ ਕੀ ਹੈ ਚੱਪੜ ਚਿੜੀ ਦੇ ਬੈਟਲ ਵਿੱਚ ਵਜ਼ੀਰ ਖਾਨ ਨੂੰ ਮਾਰਿਆ ਸੀ। ਬਟ ਮੇਰੇ ਤੋਂ ਗਲਤੀਆਂ ਹੋਈਆਂ, ਬਟ ਉਹਨਾਂ ਨੇ ਇਸਲਾਮ ਧਰਮ ਨੂੰ ਅਸੈਪਟ ਨਹੀਂ ਕੀਤਾ, ਫਰੁਖਸੀਅਰ ਦੀ ਹਰੇਕ ਗੱਲ ਨੂੰ ਇੱਕ ਆਪਣਾ ਇਨਕਾਰ ਕਰਤਾ। ਤਾਂ ਉਸ ਤੋਂ ਬਾਅਦ ਬੰਦਾ ਸਿੰਘ ਬਹਾਦਰ ਤੇ ਉਹਨਾਂ ਦੇ ਬੇਟੇ ਦੀ ਸ਼ਹੀਦੀ ਹੋਈ ਸੀ। ਹਾਂਜੀ, ਅੱਖਾਂ ਕੱਢੀਆਂ ਗਈਆਂ ਸੀ ਸੀਖਾਂ ਮਾਰ ਕੇ, ਲੋਹੇ ਦੀਆਂ ਆਪਣਾ ਗਰਮ ਕਰਕੇ, ਠੀਕ ਹੈ, ਠੀਕ ਹੈ। ਉਸ ਤੋਂ ਬਾਅਦ ਬੰਦਾ ਸਿੰਘ ਬਹਾਦਰ ਦਾ ਮਾਸ ਨਿਚੋੜਿਆ ਗਿਆ ਸੀ ਕੈਂਚੀ ਨਾਲ। ਤਾਂ ਐਟ the and ਬੜੇ ਤਸੀਹੇ ਦੇ ਦੇ ਕੇ ਉਹਨਾਂ ਦੇ ਬੇਟੇ ਨੂੰ ਤੇ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ ਗਿਆ। ਨੈਕਸਟ ਹੈਡਿੰਗ ਬਣਾਓ ਫਿਰ, ਸ਼ਹੀਦੀ ਆਫ ਬੰਦਾ ਸਿੰਘ ਬਹਾਦਰ। ਫਿਰ ਤੁਹਾਨੂੰ ਮੈਂ ਕੁਐਸਚਨ ਪੁੱਟ ਕਰਾਂਗਾ ਵੀ ਪੇਪਰ 'ਚ ਕੀ ਆਉਂਦੇ ਆ। ਤਾਂ ਲਿਖੋ, ਕਦੋਂ ਸ਼ਹੀਦੀ ਹੋਈ? ਜੂਨ 1716। ਤੁਸੀਂ ਆਹ ਡੇਟ ਯਾਦ ਰੱਖਿਓ ਪਾਣੀ ਵਾਂਗ, ਇਹੀ ਪੁੱਛੇਗਾ ਪੇਪਰ 'ਚ, ਜਾਂ ਐਕਸਾਈਜ਼ 'ਚ ਪੁੱਛ ਲੇਗਾ ਜਾਂ ਕੋਆਪਰੇਟਿਵ ਇੰਸਪੈਕਟਰ ਜਾਂ ਪਟਵਾਰੀ 'ਚ, ਕਿਸੇ ਵੀ ਪੇਪਰ। ਪੰਜਾਬ ਦੇ ਕਿੰਨੇ ਐਗਜ਼ਾਮ ਆਉਣ ਵਾਲੇ ਆ, ਇਹ ਕੁਐਸਚਨ ਪੱਕਾ ਆ ਸਕਦਾ ਕਿਸੇ ਵੀ ਪੇਪਰ 'ਚ ਕਿ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਕਦੋਂ ਹੋਈ, ਡੇਟ ਪੁੱਛੇਗਾ, 1716 ਐਟ ਦਿੱਲੀ, ਐਗਜ਼ੀਕਿਊਟਡ ਬਾय, ਲਿਖੋ, ਫਾਰੂਕ ਸੀਅਰ, ਐਗਜ਼ੀਕਿਊਟਡ ਬਾय ਫਾਰੂਖ ਸੀਅਰ। ਤਾਂ ਪੇਪਰ ਵਿੱਚ ਪੁੱਛਦੇ ਆ, ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਕਦੋਂ ਹੋਈ, ਕਿੱਥੇ ਹੋਈ ਤੇ ਵਿਚ ਰੂਲਰ ਐਗਜ਼ੀਕਿਊਟਡ, ਕਿ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕਿਸਨੇ ਕਰਵਾਇਆ। ਲਿਖ ਲਓ ਇੱਥੇ, ਬਾਏ ਫਾਰੂਖ ਸੀਅਰ।